Canada Tourist Visa channel ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਕੈਨੇਡਾ PR ਦੇ ਚਾਹਵਾਨ ਪੰਜਾਬੀ ਭਾਰਤੀਆਂ ਦੇ ਲਈ ਹੁਣ ਕੈਨੇਡਾ ਤੋਂ ਦੋ ਵੱਡੀਆਂ ਖੁਸ਼ਖਬਰੀਆਂ ਨਿਕਲ ਕੇ ਆ ਰਹੀਆਂ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜਿੱਥੇ ਪੰਜਾਬੀ ਭਾਰਤੀ ਸਟੂਡੈਂਟਾਂ ਨੂੰ ਕੈਨੇਡਾ ਦੇ ਵਿੱਚ ਪੀਆਰ ਲੈਣ ਦੇ ਲਈ ਕਾਫੀ ਜ਼ਿਆਦਾ ਸੰਘਰਸ਼ ਕਰਨਾ ਪੈ ਰਿਹਾ ਹੈ, ਪਰ ਇਸੇ ਦੌਰਾਨ ਹੁਣ ਕੈਨੇਡਾ ਤੋਂ ਜਿਹੜੇ ਸਾਲ ਦੋ ਹਜ਼ਾਰ ਪੱਚੀ ਦੇ ਦੌਰਾਨ ਪੀਆਰ ਦੇ ਚਾਹਵਾਨਾਂ ਦੇ ਲਈ ਵੱਡੀਆਂ ਖੁਸ਼ਖਬਰੀਆਂ ਆ ਚੁੱਕੀਆਂ ਹਨ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਲਗਾਤਾਰ ਜਿਹੜੇ ਆ ਐਕਸਪੀਰੀਅੰਸ ਕਲਾਸ ਦੇ ਡਰਾਅ ਕੱਢੇ ਜਾ ਰਹੇ ਹਨ ਤੇ ਜਨਵਰੀ ਮਹੀਨੇ ਦੇ ਦੌਰਾਨ ਹੀ ਦੂਜਾ ਡਰਾਅ ਉਹਨਾਂ ਦੇ ਵੱਲੋਂ ਕੱਢ ਦਿੱਤਾ ਗਿਆ ਹੈ। ਪਹਿਲਾ ਡਰਾਅ ਜਿੱਥੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਪੀਐਨਪੀ ਦੇ ਥਰੂ ਜਿਹੜਾ ਕੱਢਿਆ ਗਿਆ ਸੀ ਸੱਤ ਜਨਵਰੀ ਨੂੰ, ਉਸ ਦੇ ਵਿੱਚ ਚਾਰ ਸੌ ਇਕਹੱਤਰ ਲੋਕਾਂ ਨੂੰ ਇਨਵੀਟੇਸ਼ਨ ਭੇਜੇ ਗਏ ਸਨ, ਜਿਸ ਦੇ ਵਿੱਚ ਜਿਹੜਾ ਕੱਟ ਆਫ ਸਕੋਰ ਸੀਗਾ ਸੱਤ ਸੌ ਤਰਾਨਵੇਂ ਸੀ। ਇਸ ਤੋਂ ਬਾਅਦ ਅੱਠ ਜਨਵਰੀ ਨੂੰ ਇੱਕ ਵਾਰ ਫਿਰ ਤੋਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਕੱਢ ਦਿੱਤਾ ਗਿਆ, ਜਿਸ ਦੇ ਵਿੱਚ ਕਿ ਤੇਰਾਂ ਸੌ ਪੰਜਾਹ ਲੋਕਾਂ ਨੂੰ ਜਿਹੜੇ ਪੀਆਰ ਦੇ ਸੱਦੇ ਭੇਜੇ ਗਏ। ਇਸ ਦੇ ਵਿੱਚ ਸੀਆਰਐਸ ਸਕੋਰ ਪੰਜ ਸੌ ਬਤਾਲੀ ਸੀ। ਤੇ ਹੁਣ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਤੇਈ ਜਨਵਰੀ ਨੂੰ ਇੱਕ ਹੋਰ ਵੱਡਾ ਡਰਾਅ ਕੱਢ ਦਿੱਤਾ ਗਿਆ ਹੈ, ਜਿਸ ਦੇ ਵਿੱਚ ਚਾਰ ਹਜ਼ਾਰ ਤੋਂ ਵੱਧ ਲੋਕਾਂ ਨੂੰ ਪੀਆਰ ਦੇ ਸੱਦੇ ਭੇਜ ਦਿੱਤੇ ਗਏ ਹਨ ਤੇ ਜਿਸ ਦੇ ਵਿੱਚ ਜਿਹੜਾ ਸੀਆਰਐਸ ਸਕੋਰ ਆ ਉਹ ਵੀ ਜਿਹੜਾ ਥੱਲੇ ਆ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਕੋਰ ਜਿਹੜਾ ਆ ਹੁਣ ਪੰਜ ਸੌ ਸਤਾਈ ਦਰਜ ਕੀਤਾ ਗਿਆ ਹੈ। ਸੋ ਲਗਾਤਾਰ ਜਿਹੜਾ ਸੀਆਰਐਸ ਸਕੋਰ ਵੀ ਹੇਠਾਂ ਆ ਰਿਹਾ ਹੈ ਤੇ ਦੂਜੇ ਪਾਸੇ ਹੁਣ ਇਨਵੀਟੇਸ਼ਨ ਦੇ ਜਿਹੜੇ ਆ ਸੱਦੇ ਹਨ ਉਹ ਵੀ ਚਾਰ ਹਜ਼ਾਰ ਤੋਂ ਉੱਤੇ ਵੱਧ ਚੁੱਕੇ ਆ। ਸੋ ਚਾਰ ਹਜ਼ਾਰ ਇਕੱਠੇ ਹੀ ਜਿਹੜੇ ਪੰਜਾਬੀ ਭਾਰਤੀ ਆ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ, ਉਹਨਾਂ ਨੂੰ ਹੁਣ ਪੀਆਰ ਦੇ ਲਈ ਸੱਦੇ ਭੇਜ ਦਿੱਤੇ ਗਏ ਹਨ। ਇਸ ਤੋਂ ਇਲਾਵਾ ਦੂਸਰੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਜਿਹੜੇ ਪੰਜਾਬੀ ਭਾਰਤੀ ਸਟੂਡੈਂਟ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉਹਨਾਂ ਦੇ ਲਈ ਪੀਆਰ ਦਾ ਜਿਹੜਾ ਅੰਕੜਾ ਆ ਉਹ ਇਕੱਠਾ ਹੀ ਬਿਆਸੀ ਹਜ਼ਾਰ ਦਾ ਜਿਹੜਾ ਰਾਖਵਾਂ ਕੋਟਾ ਰੱਖ ਲਿਆ ਗਿਆ ਹੈ, ਜਿਸ ਦੇ ਦੌਰਾਨ ਉਹਨਾਂ ਨੂੰ ਪੀਆਰ ਦਿੱਤੀ ਜਾਵੇਗੀ। ਕੈਨੇਡਾ ਇਮੀਗ੍ਰੇਸ਼ਨ ਦਾ ਕਹਿਣਾ ਹੈ ਕਿ ਇਹ ਸਕਿੱਲ ਵਰਕਰਾਂ ਨੂੰ ਜਿਹੜਾ ਪੀਆਰ ਦਿੱਤੀ ਜਾਵੇਗੀ, ਜੋ ਕਿ ਲੰਮੇ ਸਮੇਂ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ ਤੇ ਉਹ ਕਾਫੀ ਜ਼ਿਆਦਾ ਜਿਹੜਾ ਕੈਨੇਡਾ ਦੇ ਹਾਲਾਤਾਂ ਦੇ ਨਾਲ ਘੁਲ ਮਿਲ ਚੁੱਕੇ ਆ, ਤੇ ਉਹਨਾਂ ਨੂੰ ਹੁਣ ਜਿਹੜੀ ਪੀਆਰ ਦਿੱਤੀ ਜਾਵੇਗੀ। ਬਿਆਸੀ ਹਜ਼ਾਰ ਦਾ ਤੁਹਾਨੂੰ ਦੱਸ ਦਈਏ ਕਿ ਕੋਟਾ ਰੱਖ ਲਿਆ ਗਿਆ ਹੈ।